ਹੈਲੋ ਜੀ, ਅੱਜ ਵਾਲੀ ਜਿਹੜੀ ਵੀਡੀਓ ਦੀ ਸਟਾਰਟਿੰਗ ਆਪਾਂ ਬਿਲਕੁਲ ਸ਼ਾਮ ਦੇ ਟਾਈਮ ਤੋਂ ਕਰਨ ਲੱਗੇ ਹੋਏ ਆ। ਤੇ ਪਹਿਲਾਂ ਤਾਂ ਸਾਰੇ ਜਾਣੇ ਦੇਖੋ, ਤੇ ਦਿਸ ਰਿਹਾ ਹਨਾ ਉੱਪਰ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੀ ਆ। ਤੇ ਇਹਨੂੰ ਆਪਾਂ ਕੀ ਕਹਿੰਦੇ ਹੁੰਦੇ ਸੀ? ਬੁੱਢੀ ਮਾਈ ਦੀ ਪੀਂਘ ਹਨਾ, ਸੱਤ ਰੰਗੀ ਪੀਂਘ ਜਿਵੇਂ ਆਪਾਂ ਕਹਿੰਦੇ ਆ। ਤੇ ਕੈਮਰੇ 'ਚ ਵਧੀਆ ਆਉਂਦਾ ਹੋਵੇ, ਮੈਂ ਕੈਮਰਾ ਮਾੜਾ ਜਿਹਾ ਸਾਫ਼ ਕਰ ਲਾਂ। ਆਹ ਦੇਖੋ, ਧੁੱਪ ਨਿਕਲੀ ਸੀਗੀ ਸ਼ਾਮ ਨੂੰ ਤੇ ਸਾਰੇ ਜਾਣੇ ਸੱਤ ਰੰਗੀ ਪੀਂਘ ਦੇਖ ਲਓ, ਕਿਉਂਕਿ ਛੋਟੇ ਹੁੰਦਿਆਂ ਨੂੰ ਇਹ ਦੇਖਣ ਦਾ ਹੁੰਦਾ ਸੀਗਾ। ਤੇ ਬਾਕੀ ਕਰਦੇ ਆ ਗੱਲਬਾਤ ਹਨਾ, ਅੱਜ ਦੇ ਹਾਲਾਤ ਆਪਣੇ ਕੀ ਨੇ। ਤੇ ਆ ਦੇਖੋ, ਇਹ ਬਿਲਕੁਲ ਈਵਨਿੰਗ ਦਾ ਟਾਈਮ ਆ। ਅੱਜ ਮੈਂ ਕੋਈ ਵੀਡੀਓ ਸ਼ੁਰੂ ਨਹੀਂ ਕਰੀ ਸਵੇਰ ਦੀ। ਓਏ ਚੱਲ, ਇੱਕ ਆ ਹੀ ਜਾਂਦੇ ਨੇ ਵਿਚਾਰੇ ਠੰਡ ਨਾਲ ਹਨਾ ਸਾਰੇ, ਮਤਲਬ ਉਹ ਹੋਇਆ ਪਿਆ, ਸਾਡੇ ਤਾਂ ਬੁਰਾ ਹਾਲ ਹੈ। ਅੱਜ ਸਵੇਰ ਦਾ ਕੋਈ ਵੀਡੀਓ ਵੂਡੀਓ ਬਣਾਉਣ ਨੂੰ ਜੀ ਨਹੀਂ ਕਰਿਆ ਹੈਗਾ। ਤੇ ਮੀਂਹ ਤੜਕੇ ਦਾ ਲਗਾਤਾਰ ਪਈ ਜਾਂਦਾ ਸੀ, ਹੁਣ ਧੁੱਪ ਨਿਕਲੀ ਆ। ਧੁੱਪ ਨਿਕਲਣ ਤੋਂ ਬਾਅਦ ਇਹ ਵੀ ਤਾਂ ਹੀ ਆਉਂਦੀ ਆ ਜਦੋਂ ਪਿੱਛੇ ਹਨਾ ਧੁੱਪ ਚਲੀ ਜਾਂਦੀ ਆ, ਸੂਰਜ ਪਿੱਛੇ ਹੁੰਦਾ, ਤਾਂ ਕਹਿੰਦੇ ਇਹ ਬਣ ਜਾਂਦੀ ਆ ਸਤਰੰਗੀ ਪੀਂਘ। ਤੇ ਹੁਣ ਸ਼ਾਮ ਨੂੰ ਥੋੜਾ ਜਿਹਾ ਮਤਲਬ ਮੌਸਮ ਵਧੀਆ ਹੋਇਆ, ਹੁਣ ਲੋਕ ਸਾਰੇ ਘਰਾਂ ਚੋਂ ਬਾਹਰ ਐ ਨਿਕਲਦੇ ਨੇ, ਬੱਚੇ ਕੀ ਇੱਧਰ ਨੂੰ ਹਨਾ ਸਾਰੇ। ਓਏ ਚੱਲ। ਤੇ ਬੁਰਾ ਹਾਲ ਆ ਬਈ ਅੱਜ ਤਾਂ। ਤੇ ਰਾਤ ਦੀ ਹਨਾ ਦੇਖੀ ਗਏ ਵੀ ਪਟਿਆਲੇ ਵਾਲੀ ਘੱਗਰ ਨਦੀ ਚੜੀ ਆਉਂਦੀ ਆ ਹਨਾ, ਕਈ ਪਿੰਡ ਪਟਿਆਲੇ ਦੇ ਖਾਲੀ ਕਰਵਾਤੇ। ਤੇ ਵੈਸੇ ਤਾਂ ਆਪਣਾ ਸੰਗਰੂਰ ਹਨਾ ਸੇਫ ਆ, ਉੱਚਾ ਹਨਾ ਸਾਰੇ ਉਹਦੇ ਨਾਲੋਂ। ਮੈਨੂੰ ਤਾਂ ਜਿੰਨੀ ਕੁ ਜਾਣਕਾਰੀ ਇਹੀ ਆ ਵੀ ਆਪਣਾ ਇਧਰੋਂ ਹਨਾ ਕਾਫੀ ਉੱਚੇ ਉਹ ਤੇ ਆਪਾਂ ਏਰੀਏ 'ਚ। ਤੇ ਬਾਕੀ ਵਾਹਿਗੁਰੂ ਦੀ ਕਰੋਪੀ ਆ ਹਨਾ ਜਿਹੜੀ ਆਪਣੇ ਤੇ ਬੀਤ ਰਹੀ ਆ। ਆਪਾਂ ਤਾਂ ਵਾਹਿਗੁਰੂ ਨੂੰ ਇਹੀ ਅਰਦਾਸ ਪ੍ਰੇ ਕਰ ਸਕਦੇ ਆਂ ਵੀ ਵਾਹਿਗੁਰੂ ਸਾਰੇ ਸੁੱਖ ਸ਼ਾਂਤੀ ਰੱਖ। ਤੇ ਸੁੱਖ ਸ਼ਾਂਤੀ ਤਾਂ ਐ ਆ ਹਨਾ, ਜਿਹੜਾ ਤਾਂ ਹੁਣ ਆਪਾਂ ਕਹਿੰਦੇ ਆ ਪਾਣੀਆਂ ਦਾ ਤੇ ਵੀ ਚੱਲ ਕੁਛ ਵੀ ਆ, ਕਿਵੇਂ ਵੀ ਪਾਣੀ ਹੜ੍ਹ ਆਏ ਨੇ, ਵੀ ਸਰਕਾਰਾਂ ਦੀ ਅਣਗਹਿਲੀ ਆ ਜਾਂ ਸਰਕਾਰਾਂ ਦੀਆਂ ਚਾਲਾਂ ਨੇ, ਕੋਈ ਵੀ ਚੀਜ਼ਾਂ ਨੇ ਹਨਾ, ਸਾਰੇ ਆਪਣੇ ਆਪਣੇ ਵਿਊ ਦਿੰਦੇ ਨੇ, ਦੇਖੋ ਦੱਸਦੇ ਨੇ ਹਨਾ, ਸੱਚੇ ਵੀ ਨੇ ਗੱਲਾਂ ਵਿੱਚ। ਤੇ ਪਰ ਵਾਹਿਗੁਰੂ ਕਿਹੜਾ, ਰੱਬ ਕਿਹੜਾ ਹਟਦਾ ਹਨਾ, ਰੱਬ ਵੀ ਉੱਪਰੋਂ ਪਾਣੀ ਸਿੱਟਦਾ ਹਨਾ। ਮੀਂਹਾਂ ਨਾਲ ਬੁਰਾ ਹਾਲ, ਪਿੰਡਾਂ ਦੇ ਵਿੱਚ ਪਾਣੀ ਭਰੇ ਪਏ ਨੇ ਤੇ ਬੁਰਾ ਹਾਲ ਹੋਇਆ ਪਿਆ। ਹੁਣ ਨਾ ਹੁਣ ਮੀਂਹ ਹਟਿਆ, ਸਾਡਾ ਪਿੰਡ ਦੇ ਲੋਕ ਆਏ ਬਾਹਰ ਇੱਕਦਮ ਐ ਕੀੜੀਆਂ ਵਾਂਗੂ ਨਿਕਲਦੇ ਨੇ, ਕਿਉਂਕਿ ਸਾਨੂੰ ਐ ਪਤਾ ਲੱਗਦਾ ਬੱਚੇ ਸਕੂਲ ਦੇ ਵਿੱਚ ਬਾਹਰੇ ਸੜਕਾਂ ਦੇ ਉੱਪਰ ਅੰਦਰ ਰਹਿਣਾ ਬਹੁਤ ਮੁਸ਼ਕਲ ਹੈ। ਤੇ ਬਾਕੀ ਅੱਜ ਮੈਂ ਪਹਿਲਾਂ ਵੀਡੀਓ ਬਣਾਉਣ ਦਾ ਮੇਰਾ ਮਨ ਹੀ ਨਹੀਂ ਕਰਿਆ ਹੈਗਾ ਵੀ ਕੀ ਰੋਜ਼ ਹੀ ਰੋਜ਼ ਉਹੀ ਮੀਂਹ ਦੇ ਬਲੌਗ ਕੀ ਕਰੀਏ ਹਨਾ, ਮਨ ਜਾ ਸਵੇਰੇ ਬਹੁਤ ਦੁਖੀ ਹੋਇਆ ਪਿਆ। ਪਰ ਹੁਣ ਰਵਨੀਤ ਧੁੱਪ ਜੀ ਨਿਕਲੀ ਹਨਾ, ਕੁਛ ਜੀ ਜਾ ਲੱਗਿਆ। ਰਵਨੀਤ ਕਹਿੰਦੀ ਮੰਮਾ ਆ ਦੇਖੋ ਸਤਰੰਗੀ ਪੀਂਘ ਆ ਗਈ, ਤੇ ਉਹਨੇ ਆਪਦੀ ਵੀਡੀਓ ਵੀਡੀਓ ਲਈ ਆ ਹਨਾ। ਬੱਚਿਆਂ ਨੂੰ ਚਾਅ ਹੁੰਦਾ, ਆਪਾਂ ਨੂੰ ਵੀ ਹੁੰਦਾ ਸੀਗਾ ਛੋਟੇ ਹੁੰਦੇ। ਤੇ ਮੈਂ ਕਿਹਾ ਚੱਲ ਮੈਂ ਵੀ ਬਣਾ ਲੈਂਦੀ ਆ, ਵੀ ਵਲੌਗ ਬਣਾ ਲੈਂਦੀ ਆ। ਕਹਿੰਦੀ ਮੰਮਾ ਤੁਸੀਂ ਵਲੌਗ ਵਗੈਰਾ ਬਣਾਏ ਨਹੀਂ ਹੈਗਾ ਵੀਡੀਓ। ਮੈਂ ਕਿਹਾ ਪੁੱਤ ਅੱਜ ਮੇਰਾ ਊਈਂ ਦਿਲ ਨਹੀਂ ਕਰਿਆ। ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ ਹਨਾ, ਤੇ ਉਹ ਤੋਂ ਇਹ ਹੋ ਜਾਂਦਾ ਜਦੋਂ ਆਪਣਾ ਮਨ ਮਤਲਬ ਹੋ ਗਿਆ, ਜੇ ਸਵੇਰੇ ਤਾਂ ਮਨ ਜਾ ਹੋਰ ਹੀ ਹੋ ਗਿਆ ਵੀ ਕੀ ਆ ਹਨਾ ਇਹ।
ਕੀ ਦੁਨੀਆ ਦਾ ਹੋਣਾ, ਕੀ ਬਣਨਾ ਹਨਾ, ਕੀ ਕੁਦਰਤੀ ਕਰੋਪੀਆਂ ਨੇ, ਕੀ ਕਹਿਰ ਨੇ। ਮੈਂ ਨਹੀਂ ਸੀ ਇੰਨਾ ਮੀਂਹ ਦੇਖਿਆ ਕਦੇ ਵੀ ਆਪਦੀ ਸੁਰਤ 'ਚ, ਤੇ ਮੈਂ ਨਹੀਂ ਮੀਂਹ ਵਗੈਰਾ ਦੇਖਿਆ ਸੀ ਇੰਨਾ ਜਿੰਨਾ ਮੈਂ ਇਸ ਵਾਰ ਦੇਖ ਲਿਆ। ਤੇ ਬਾਕੀ ਹੁਣ ਆਪਾਂ ਆ ਗਏ ਰਸੋਈ 'ਚ, ਰਸੋਈ ਦੇ ਕੰਮ ਧੰਦੇ। ਅੱਜ ਬਣਾਉਣੀ ਆ ਮੂੰਗੀ ਮਸਰਾਂ ਦੀ ਦਾਲ, ਤੇ ਦਾਲ ਭਿਉਂਤੀ ਪਈ ਆ, ਤੜਕਾ ਮੈਂ ਤਿਆਰ ਕਰ ਲਿਆ, ਤੇ ਉਧਰ ਮੱਖਣੀ ਬਣਾਉਣੀ ਆ, ਨੀਚੇ ਪਈ ਆ। ਉਹ ਮੈਂ ਸਵੇਰੇ ਨਾ ਬਰਫ਼ ਪਾਤੀ ਸੀ, ਇੱਕ ਕੌਲਾ ਬਰਫ਼ ਦਾ ਪਾਤਾ ਸੀ, ਫਿਰ ਨਾਰਮਲ ਜਿਹਾ ਟੈਂਪਰੇਚਰ ਹੋ ਜਾਂਦਾ, ਤੇ ਹੁਣ ਮੈਂ ਉਹ ਬਣਾਉਣੀ ਆ। ਬਾਕੀ ਵੀਡੀਓ ਨੂੰ ਜ਼ਰੂਰ ਪਿਆਰ ਦਿਆ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਅੱਜ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਤੀ ਨਾ ਨਾ ਕਰਦੇ ਹੋਏ, ਤੇ ਵਾਹਿਗੁਰੂ ਬਸ ਵਾਹਿਗੁਰੂ ਮੂਹਰੇ ਆਪਣੀ ਤਾਂ ਇਹੀ ਅਰਦਾਸ ਆ ਵੀ ਵਾਹਿਗੁਰੂ ਹਨਾ ਸਾਰਾ ਜਿਹੜੀ ਕੁਦਰਤ ਦੀਆਂ ਮਾਰਾਂ ਨੇ ਹਨਾ ਇਹਨਾਂ ਤੋਂ ਦੁਨੀਆ ਨੂੰ ਬਚਾਵੇ। ਤੇ ਜਿਵੇਂ ਹੁਣ ਸੇਵਾ ਚੱਲਦੀ ਆ ਹਨਾ, ਉਧਰ ਜਿੱਧਰ ਹੜ੍ਹ ਆ ਗਏ ਹਨਾ, ਸੇਵਾ ਕਰਨ ਦਾ ਸਾਰਿਆਂ ਨੂੰ ਬਲ ਬਖਸ਼ੇ। ਤੇ ਹੁਣ ਜਿਹੜੇ ਇਕੱਲੇ ਕਹਿ ਰਹੇ ਸਾਡੇ ਵਰਗੇ ਨੇ ਜੀ, ਉਹ ਘਰਾਂ ਚੋਂ ਨਿਕਲ ਕੇ ਨਹੀਂ ਜਾ ਸਕਦੇ ਹਨਾ। ਜਿੰਨਾ ਤਿਲ ਫੁੱਲ ਸਾਰਿਆਂ ਤੋਂ ਸੇਵਾ ਜਿਹੇ ਜਿਹੇ ਵੀ ਰੱਬ ਨੇ ਆਪਾਂ ਨੂੰ ਕਰਿਆ ਜਿੰਨੇ ਜੋਗੇ ਹਨਾ, ਸਾਰੇ ਦੇਖੋ ਆਪਾਂ ਸਾਰੇ ਉਹਨਾਂ ਦੇ ਨਾਲ ਆ। ਦੇਖੋ ਜਿਹਦੇ ਕੋਲੇ ਜਿੰਨਾ ਕੁ ਵੀ ਹੈਗਾ ਕੋਈ ਲੁਕੋ ਕੇ ਨਹੀਂ ਰੱਖ ਰਿਹਾ ਹੈਗਾ ਇਹੋ ਜਿਹੇ ਮਾੜੇ ਸਮੇਂ 'ਚ, ਕਿਉਂਕਿ ਕੁਦਰਤ ਦੀਆਂ ਕਰੋਪੀਆਂ ਨੇ ਕਿਸੇ ਤੇ ਵੀ ਹੋ ਸਕਦੀਆਂ ਨੇ, ਤੇ ਉਹਨਾਂ ਨੂੰ ਤਾਂ ਹੁਣ ਲੋੜ ਹੀ ਲੋੜ ਆ ਹਨਾ। ਹਜੇ ਕਿਹੜਾ ਵੀ ਆ, ਇਹ ਕਿਹੜਾ ਥੋੜੇ ਦਿਨਾਂ ਦਾ ਕੰਮ ਆ, ਜਿੰਨਾ ਚਿਰ ਘਰਾਂ 'ਚ ਵਸੇਬੇ ਨਹੀਂ ਹੁੰਦੇ, ਦੇਖੋ ਘਰ ਉੱਜੜਨੇ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ ਇਹ। ਤੇ ਬਾਕੀ ਜ਼ਮੀਨਾਂ ਦਾ ਵੀ ਆ ਹਨਾ, ਬਰੇਤੀ ਚੜ੍ਹ ਗਈ, ਕਿਹੜਾ ਉਹਦੀ ਆਮਦਨਾਂ ਦੇ ਸਾਧਨ ਹੋ ਜਾਣਗੇ। ਚੱਲ ਇੱਕ ਸਾਲ ਦੀ ਫਸਲ ਮਰ ਗਈ, ਫਿਰ ਵੀ ਕਹਿੰਦੇ ਵੀ ਬਰੇਤੀ ਵਗੈਰਾ ਦਰਿਆਵਾਂ ਦੀ ਇੰਨੀ ਚੜ੍ਹ ਗਈ ਹਨਾ, ਕਈ ਸਾਲ ਜਿਹੜਾ ਹੈਗਾ ਫਸਲਾਂ ਵਗੈਰਾ ਤਾਂ ਨਹੀਂ ਹੋ ਸਕਦੀ ਆ। ਚਲੋ ਜ਼ਿਆਦਾ ਗੱਲਾਂ ਨਹੀਂ ਕਰਦੇ, ਹੁਣ ਮੈਂ ਰਸੋਈ 'ਚ ਜਾ ਕੇ ਕਰਾਂ ਕੰਮ ਧੰਦੇ। ਜ਼ਰੂਰ ਵੀਡੀਓ ਨੂੰ ਪਿਆਰ ਦਿਓ। ਲਓ ਜੀ, ਮਲਾਈ ਕੱਢ ਕੇ ਹਨਾ ਮੈਂ ਇਹਨੂੰ ਬਰਫ਼ ਪਾ ਕੇ ਰੱਖ ਦਿੰਦੀ ਹੁੰਦੀ ਹਾਂ, ਨਾਰਮਲ ਟੈਂਪਰੇਚਰ ਹੋ ਗਿਆ। ਹੁਣ ਇਹਨੂੰ ਕੁਛ ਟਾਈਮ ਆਪਾਂ ਹੈਗਾ ਹੈਂਡੀ ਨਾਲ ਉਹ ਕਰ ਦਾਂਗੇ, ਫਿਰ ਮੈਂ ਦਾਲ ਨੂੰ ਤੜਕਾ ਲਾ ਲੂੰ, ਕਿਉਂਕਿ ਫਿਰ ਹੈਂਡੀ ਨੂੰ ਵੀ ਜ਼ਿਆਦਾ ਬਰਡਨ ਨਹੀਂ ਆਪਾਂ ਦੇ ਸਕਦੇ ਹੈਗੇ, ਉਹ ਹੋ ਜਾਂਦੀ ਹੈ ਵੀ ਫਿਰ ਤਾਂ ਕਰਕੇ ਵੀ ਕੁਛ ਗੇੜੇ ਹੋਣ ਤੋਂ ਬਾਅਦ ਨੂੰ ਫਿਰ ਦਾਲ ਨੂੰ ਤੜਕਾ ਲਾਉਣੀ ਪੈਂਦੀ ਵਿੱਚ ਦੀ। ਮੈਂ ਕਈ ਵਾਰ ਮਤਲਬ ਇਹਨੂੰ ਐ ਘੁਮਾ ਦਿੰਦੀ ਹੁੰਦੀ ਆ ਤੇ ਵਧੀਆ ਸੋਹਣੀ ਮੱਖਣੀ ਆ ਜਾਂਦੀ ਹੈ, ਤੇ ਆਪਣਾ ਘਿਓ ਜਿਹੜਾ ਦੇਸੀ ਤਿਆਰ ਹੋ ਜਾਂਦਾ। ਮੈਂ ਆਹ ਡੱਬਾ ਇੱਕ ਭਰ ਲਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੋਰ ਹੋ ਜਾਂਦਾ। ਚਲੋ ਥੋੜੀ ਜਿਹੀ ਮਿਹਨਤ ਹੁੰਦੀ ਆ, ਤੇ ਆਪਾਂ ਫਰੈਸ਼ ਫਰੈਸ਼ ਮਲਾਈ ਦਾ ਹੀ ਬਣਾ ਲੈਂਦੇ ਆ ਘਿਓ। ਮੈਂ ਦੁੱਧ ਨੂੰ ਉਬਾਲੀ ਦੇ ਕੇ, ਤੁਹਾਨੂੰ ਪਹਿਲਾਂ ਵੀ ਹੁਣ ਆਪਾਂ ਕਈ ਵਾਰ ਇਹ ਗੱਲ ਸ਼ੇਅਰ ਕਰੀ ਆ, ਤੇ ਰੱਖ ਦਿੰਦੀ ਹੁੰਦੀ ਆ। ਤੇ ਦੇਖੋ ਜੀ ਮਸਤ ਮੱਖਣੀ ਬਣ ਗਈ। ਹੁਣ ਮੈਂ ਦਾਲ ਨੂੰ ਤੜਕਾ ਲਾ ਕੇ ਕੁਛ ਗੇੜੇ ਇਹਨੂੰ ਫੇਰ ਦਵਾਂਗੀ ਬਾਅਦ ਚ। ਲਓ ਜੀ, ਅੱਧੀ ਮੱਖਣੀ ਤਾਂ ਆ ਗਈ। ਹੁਣ ਫਿਰ ਜ਼ਿਆਦਾ ਬਰਡਨ ਹੈਂਡੀ, ਕਿਉਂਕਿ ਹੈਂਡੀ ਦਾ ਹੁੰਦਾ ਨਹੀਂ। ਅੱਗੇ ਮੈਂ ਟੱਪ ਉਹ 'ਚ ਕੌਲੇ 'ਚ ਪਾਉਂਦੀ ਹੁੰਦੀ ਸੀ, ਕੌਲੇ ਦਾ ਥੋੜਾ ਜਿਹਾ ਪ੍ਰੋਸੈਸ ਵੱਡਾ ਹੋ ਜਾਂਦਾ, ਤੇ ਹੁਣ ਜਦੋਂ ਮੌਸਮ ਜਿਹਾ ਆਪਾਂ ਇਹਦੇ ਨਾਲ ਹੈਂਡੀ ਨਾਲ ਹੀ ਕਰ ਲੈਂਦੇ ਹਾਂ ਕੰਮ, ਹੈਂਡੀ ਨੂੰ ਵਧੀਆ ਕੰਮ ਚੱਲ ਜਾਂਦਾ। ਲਓ ਜੀ, ਇੱਧਰ ਆਪਣਾ ਘਿਓ ਹੋ ਗਿਆ ਗਰਮ, ਲਸਣ ਤੇ ਜੀਰਾ ਪਾ ਦਿੰਦੇ ਆ, ਤੇ ਦਾਲ ਮੈਂ ਭਿਉਂ ਕੇ ਰੱਖ ਦਿੰਦੀ ਹੁੰਦੀ ਆ ਪਹਿਲਾਂ।
ਇਹਨਾਂ ਨੂੰ ਆ ਵੀ ਤੜਕਾ ਸਾਰਾ ਤਿਆਰ ਆ, ਤੜਕਾ ਲਾ ਕੇ ਪਾਉਂਗੀ ਮੂੰਗੀ ਮਸਰੀ ਵਿੱਚ। ਲਓ ਜੀ, ਆਪਣਾ ਤੜਕਾ ਜਿਹੜਾ ਹੈਗਾ ਜਮਾ ਲਾਲ ਹੋ ਗਿਆ ਤੇ ਜਿਹੜਾ ਰੰਗ ਆ ਬਦਲ ਗਿਆ। ਹੁਣ ਇਹ 'ਚ ਲੂਣ ਮਿਰਚ ਪਾ ਦਿੰਦੀ ਹਾਂ, ਜਿਹੜਾ ਮੈਂ ਪਹਿਲਾਂ ਇੱਕ ਕੌਲੀ ਦੇ ਵਿੱਚ ਪਾ ਕੇ ਰੱਖ ਲਿਆ ਸੀਗਾ। ਤੇ ਇਹਨੂੰ ਥੋੜਾ ਜਿਹਾ ਸੇਕ ਲੱਗੂ, ਫਿਰ ਪਾਣੀ ਪਾ ਕੇ ਦਾਲ ਪਾ ਦਾਂਗੇ। ਇੱਧਰ ਮੈਂ ਪਾਣੀ ਗਰਮ ਕਰ ਲਿਆ, ਕਿਉਂਕਿ ਇੱਧਰ ਵੀ ਮੱਖਣੀ ਜਿਹੜੀ ਬਣਨ ਵਾਲੀ ਹੋਈ ਆ, ਦੋ ਤਿੰਨ ਗੇੜੇ ਦਵਾਤੇ ਸੀ ਤੇ ਬਣਨ ਵਾਲੀ ਆ। ਨਾਲੇ ਮੈਂ ਧੋ ਕੇ ਫਰਾਈ ਪੈਨ ਵਗੈਰਾ, ਦੁੱਧ ਧਰਦੀ ਆ, ਦੁੱਧ ਉਬਾਲਦੀ ਆ। ਆਹ ਕੰਮ ਨੇ ਮੇਰੇ ਰਸੋਈ ਦੇ ਹੁਣ। ਲਓ ਜੀ, ਦਾਲ ਧਰਤੀ, ਰਿੱਝੀ ਜਾਂਦੀ ਆ। ਦੁੱਧ ਵੀ ਮੈਂ ਹੁਣ ਉਬਾਲੀ ਦੇਣਾ ਧਰ ਦੂੰ ਸਿਮ ਤੇ ਹੋ ਕਰਕੇ ਹਨਾ, ਤੇ ਫਿਰ ਮੈਂ ਮੱਖਣੀ ਕੱਢ ਲੂੰ। ਮੱਖਣੀ ਬਿਲਕੁਲ ਰੈਡੀ ਆ ਤੇ ਮੱਖਣੀ ਕੱਢ ਲੂੰ। ਹੁਣ ਇਹ ਕੰਮ ਹੋ ਜਾਣਗੇ ਤੇ ਰਸੋਈ 'ਚ ਫਿਰਦੇ ਫਿਰਦੇ ਤੇ ਬਸ ਆਟਾ ਗੁੰਨ ਲੂੰ, ਰੋਟੀ ਬਣਾ ਲੂੰ। ਤੇ ਸਰਦਾਰ ਜੀ ਲੈ ਕੇ ਆਏ ਨੇ ਟਮਾਟਰ।
ਹਾਂ,
ਪਹਿਲਾਂ ਦੇਖ ਲਾ, ਹੌਲੀ ਕੁ ਦੇ ਚੁਪਕੇ ਚੁਪਕੇ ਦੁੱਧ ਲਿਆ ਕੇ ਨਿਕਲ ਗਏ। ਟਮਾਟਰ ਤਾਂ ਇੱਕ ਪਿਆ ਸੀ, ਉਹ ਮੈਂ ਪਾ ਲਿਆ।
ਪਾ ਲਿਆ, ਚੱਲ ਹੋਰ ਪਾ ਲੈ, ਮੈਨੂੰ ਐਂ ਸੀ ਮੈਂ ਹੈ ਨਹੀਂ।
ਮੈਂ ਪਰਸੋਂ ਦੀ ਕਹਿੰਦੀ ਆ ਨਾ, ਸ਼ੇਰਪੁਰ ਅਸੀਂ ਜਾਣਾ ਸੀਗਾ, ਕਈ ਜ਼ਰੂਰੀ ਚੀਜ਼ਾਂ ਨੇ ਘਰ ਦੇ ਵਿੱਚ ਜਿਹੜੀਆਂ ਖਤਮ ਹੋਈਆਂ ਪਈਆਂ ਨੇ।
ਲੈ ਆਵਾਂਗੇ।
ਤੇ ਆਪ ਕੱਲ ਸ਼ਾਮ ਨੂੰ ਦੇ ਮੋਟਰਸਾਈਕਲ ਲੈ ਕੇ ਚਲੇ ਗਏ। ਮੈਂ ਪਰਸੋਂ ਵੀ ਕਿਹਾ, ਮੈਂ ਕਿਹਾ ਇੱਕ ਦੋ ਸਮਾਨ ਜ਼ਰੂਰੀ ਲਿਆਉਣੇ ਨੇ, ਵੀ ਸ਼ੇਰਪੁਰ ਲੈ ਜਾਓ ਮੈਨੂੰ। ਤੇ ਇਹ ਪਰਸੋਂ ਨਹੀਂ ਲੈ ਕੇ ਗਏ, ਕੱਲ ਕਿਹਾ, ਕੱਲ ਨਹੀਂ ਲੈ ਕੇ ਗਏ। ਕਹਿੰਦੇ ਤੈਂ ਕੀ ਕਰਨਾ ਉੱਥੇ ਮੀਂਹ 'ਚ। ਤੇ ਉਹ ਹੁਣ ਮੈਂ ਕਿਹਾ ਹੁਣ ਟਮਾਟਰ ਤਾਂ ਲਿਆਏ ਨਹੀਂ, ਕੱਲ ਲਿਆਏ ਆ। ਸਮਾਨ ਜਿਹੜਾ ਜ਼ਰੂਰੀ ਜ਼ਰੂਰੀ ਲਿਆਉਣ ਵਾਲਾ ਸੀ ਲਿਆਂਦਾ, ਤੇ ਬਹੁਤ ਸਮਾਨ ਰਹਿੰਦਾ ਸੀ, ਵਾਸ਼ਰੂਮ ਵਾਲਾ ਬੱਲਬ ਰਹਿੰਦਾ, ਹੋਰ ਚੀਜ਼ਾਂ ਰਹਿੰਦੀਆਂ ਨੇ। ਜੇ ਤੁਸੀਂ ਦੱਸ ਕੇ ਜਾਂਦੇ ਨਾ, ਮੈਂ ਲਿਖ ਦਿੰਦੀ।
ਕੋਈ ਨਹੀਂ, ਲਿਖ ਦੂੰ।
ਓਹੋ, ਲੈਟਰ ਵੀ ਨਵਾਂ ਆ ਗਿਆ। ਹਾਂ, ਲੈਟਰ ਤਾਂ ਪੁਰਾਣਾ, ਹੁਣ ਮੈਂ ਇਹਨੂੰ ਸਾਂਭ ਕੇ ਰੱਖੂੰਗੀ।
ਹਾਂ, ਚੱਲੂਗਾ ਉਹ ਪੁਰਾਣਾ ਵੀ, ਮੈਂ ਤੈਨੂੰ ਗਰੰਟੀ ਦਿੰਨਾ।
ਹਾਂ, ਇਹ ਧੁੱਪ ਨਾਲ ਚੱਲੂ, ਸਲਾਬ ਚੜੀ ਹੋਈ ਸੀ,
ਜਾਣੀ ਹੈਰਾਨੀ ਦੀ ਗੱਲ ਤਾਂ ਇਹ ਹੈ, ਪੰਦਰਾਂ ਸੋਲਾਂ ਸਾਲ ਚੱਲ ਗਿਆ ਇਹ, ਇੰਨਾ ਕਹਿੰਦੇ ਚੱਲ।
ਚੱਲੂ ਇਹ, ਹੋਰ ਵੀ ਇਹਨੂੰ ਸਲਾਬ ਪੈ ਗਈ।
ਹੂੰ।
ਤੇ ਉਹ ਆ ਲੈਟਰ ਨਵਾਂ ਆ ਗਿਆ। ਹੁਣ ਇਹਨੂੰ ਮੈਂ ਪੂਰਾ ਨਵੇਂ ਨੂੰ ਸਾਂਭ ਕੇ ਰੱਖਦੀ ਹੁੰਦੀ ਆ, ਵੀ ਇਹਨੂੰ ਹੱਥ ਜੇ ਨਾ ਲੱਗਣ ਤੇ ਵੀ ਨਵਾਂ ਨਵਾਂ ਰਹੇ। ਉਹ ਤਾਂ ਸਾਫ਼ ਤਾਂ ਉਹਨੂੰ ਵੀ ਕਰਦੇ ਹੁੰਦੇ ਸੀ, ਜਦੋਂ ਆਪਾਂ ਡੀਪ ਕਲੀਨਿੰਗ ਕਰਦੇ ਆ ਤਾਂ ਮੈਂ ਲੈਟਰ ਵਗੈਰਾ ਸਾਰਾ ਕੁਝ ਸਾਫ਼ ਕਰਦੀ ਆ, ਪਰ ਉਹ ਹੁਣ ਨਵਾਂ ਨਵਾਂ ਜ਼ਿਆਦਾ ਸੋਹਣਾ ਲੱਗਦਾ। ਤੇ ਹੋਰ ਦਵਾ ਕੇ ਫਿਰ ਮੱਖਣੀ ਕੱਢ ਲੈਣੀ ਆ। ਮੇਰੇ ਇਹ ਕੰਮ ਹੋ ਜੂ ਅੱਜ। ਐ ਹੁੰਦਾ ਵੀ ਰਸੋਈ 'ਚ ਜਿਹੜੇ ਕੰਮ ਨਿਬੜੀ ਜਾਣ ਹਨਾ, ਵਧੀਆ ਹੀ ਵਧੀਆ ਨੇ। ਲਓ ਜੀ, ਇੱਧਰ ਆਪਣੀ ਦਾਲ ਰਿੱਝੀ ਜਾਂਦੀ ਆ, ਦੁੱਧ ਉਬਾਲੀ ਦੇਣਾ ਧਰਤਾ, ਪਾਣੀ ਮੈਂ ਗਰਮ ਕਰ ਲਿਆ ਕਿਉਂਕਿ ਹੈਂਡੀ ਵਗੈਰਾ ਧੋਊਂਗੀ ਉਹ। ਤੇ ਮੱਖਣੀ ਕੱਢ ਲਈ, ਇੰਨੀ ਲੱਸੀ ਨਿਕਲੀ ਮੱਖਣੀ ਚੋਂ। ਤੇ ਇਹਨੂੰ ਹੁਣ ਮੈਂ ਗਰਮ ਹੋਣਾ ਧਰ ਦੂੰਗੀ। ਹਾਂ, ਲੱਸੀ ਕੱਲ ਨੂੰ ਕੜੀ ਵਗੈਰਾ ਬਣ ਜੂ। ਤੇ ਹੁਣ ਮੈਂ ਬਸ ਦੁੱਧ ਨੂੰ ਉਬਾਲੀ ਆਜੂ, ਦਹੀਂ ਵਗੈਰਾ ਲਾ ਕੇ ਰੱਖ ਦੂੰਗੀ, ਦਹੀਂ ਲਾ ਦੂੰ ਹਨਾ, ਪੀਣ ਵਾਲਾ ਇਸ 'ਚ ਕੱਢ ਲੂੰਗੀ ਹਨਾ, ਜਿਵੇਂ ਕੱਢਣਾ ਹੋਊਗਾ। ਤੇ ਆਪਾਂ ਮੱਖਣੀ ਕਰ ਦਿੰਦੇ ਆ ਗਰਮ ਤੇ ਆਟਾ ਗੁੰਨ ਲੈਂਦੇ ਆ। ਤੇ ਅੱਜ ਤੁਹਾਡੇ ਨਾਲ ਹਨਾ ਰਸੋਈ ਦੇ ਕੰਮ ਧੰਦੇ ਸ਼ੇਅਰ ਕਰ ਲਏ। ਹੁਣ ਮੈਂ ਆਹ ਹੈਂਡੀ ਧੋਊਂਗੀ, ਗਰਮ ਪਾਣੀ ਕਰਿਆ ਪਿਆ। ਤੇ ਆਹ ਮੇਰੇ ਕੰਮ ਧੰਦੇ ਚੱਲਦੇ ਨੇ।
ਲਓ ਜੀ, ਇੱਧਰ ਆਪਣਾ ਸਾਰਾ ਕੁਝ ਹਨਾ ਬਣੀ ਜਾਂਦਾ। ਦਾਲ ਵਾਲਾ ਘੱਟ ਤੇ ਕਰ ਦਿੰਦੇ ਆ ਕਿਉਂਕਿ ਸਿਮ ਸਿਮ ਤੇ ਵਧੀਆ ਬਣ ਜਾਂਦੀ ਆ, ਤੇ ਘਿਓ ਨੂੰ ਵੀ ਘਿਓ ਵਾਲਾ ਵੀ ਘੱਟ ਤੇ ਕਰ ਦਿੰਦੇ ਆ। ਤੇ ਦੁੱਧ ਨੂੰ ਉਬਾਲੀ ਅੱਜ। ਹੁਣ ਮੈਂ ਨਾ ਆਟਾ ਆ ਕੇ ਗੁੰਨੂ, ਪਹਿਲਾਂ ਹਰੀਆਂ ਮਿਰਚਾਂ ਤੋੜ ਲਿਆਵਾਂ ਤੇ ਜਿਹੜੀਆਂ ਮੇਰੀਆਂ ਫੇਵਰੇਟ ਨੇ ਖਾਸ ਕਰਕੇ ਹਨਾ ਮੂੰਗੀ ਮਾਸਰੀ ਨਾਲ। ਮੈਨੂੰ ਮੈਂ ਹਰੀ ਮਿਰਚ ਉੱਦਾਂ ਵੀ ਜ਼ਿਆਦਾ ਖਾਂਦੀ ਆ। ਲਾਈਟ ਲਾ ਲਈਏ। ਚਲੋ, ਉਹਦਾ ਤਾਂ ਅਚਾਰ ਬਣਿਆ ਹੋਇਆ ਮਿਰਚ ਦਾ, ਪਰ ਹਰੀ ਮਿਰਚ। ਓਏ ਦੇਖ ਲਓ ਬਿੱਲੀ, ਕਾਲੀ ਕਾਲੀ ਬਿੱਲੀ ਹੋ ਬੈਠੀ ਆ, ਇਹ ਸਾਡੇ ਪੱਕਾ ਹੀ ਆਉਂਦੀ ਆ। ਬਾੜੀ ਦਾ ਵੀ ਬੁਰਾ ਹਾਲ ਹੋਇਆ ਪਿਆ ਦੇਖ ਲੋ। ਹੁਣ ਤੇ ਮਿਰਚਾਂ ਮੁਰਚਾਂ ਲੱਭਦੇ ਆ, ਫਿਰ ਮੈਂ ਕਿਹਾ ਹਨੇਰਾ ਹੋ ਜਾਊਗਾ ਵੀ ਤੋੜ ਕੇ ਰੱਖ ਲਾਂ ਦਿਨ ਖੜੇ ਖੜੇ। ਤੇ ਮੂੰਗੀ ਮਾਸਰੀ ਨਾਲ ਵਧੀਆ ਲੱਗਦੀਆਂ ਨੇ ਹਨਾ ਹਰੀ ਮਿਰਚ, ਅੰਬ ਦਾ ਅਚਾਰ ਤੇ ਪਿਆਜ਼, ਇਹ ਚੀਜ਼ਾਂ ਨਾਲ ਜਿਹੜੀ ਮੂੰਗੀ ਮਸਰੀ ਦੀ ਦਾਲ ਆ ਹਨਾ, ਉਹਦਾ ਟੇਸਟ ਬਹੁਤ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੁੰਦਾ। ਤੇ ਉਧਰੋਂ ਆ ਰਹੀਆਂ ਨੇ ਬਾਣੀ ਦੀ ਆਵਾਜ਼ਾਂ। ਬਈ ਹੁਣ ਮਾੜੀ ਜੀ ਸੁਰਤ ਆਈ ਆ ਮੀਂਹ ਹਟੇ ਤੋਂ ਸਾਰੇ ਪਿੰਡ ਨੂੰ ਤੇ ਸਾਰੇ ਗੁਰਦੁਆਰਾ ਸਾਹਿਬ, ਜਿੰਨੀਆਂ ਵੀ ਆਪਣੀਆਂ ਜਗ੍ਹਾ ਨੇ, ਸਾਰੇ ਪਾਸੇ ਪਿੰਡ 'ਚ ਐ ਆਵਾਜ਼ਾਂ ਆਉਂਦੀਆਂ ਨੇ ਬਾਣੀ ਦੀਆਂ। ਉਹ ਦੇਖੋ ਕਾਲੀ ਬਿੱਲੀ ਦਿਸਦੀ ਆ, ਉਹ ਬੈਠੀ ਆ, ਪਰ ਹੁਣ ਦਿਸਣੀ ਨਹੀਂ ਹੈਗੀ ਕੈਮਰੇ 'ਚ ਕਿਉਂਕਿ ਮਾੜਾ ਮਾੜਾ ਹਨੇਰਾ ਜਿਹਾ ਹੋਣ ਲੱਗਿਆ ਹੋਇਆ, ਜਿਹੜਾ ਸਵਾਕਲਾ ਜਿਹਾ ਹੁੰਦਾ ਉਹ ਹੋਣ ਲੱਗਿਆ ਹੋਇਆ। ਤੇ ਮਿਰਚਾਂ ਤਾਂ ਮੈਨੂੰ ਮਿਲੀਆਂ ਨੇ ਦੋ ਤਿੰਨ ਕੁ। ਇੱਧਰ ਦੇਖਦੀ ਆ, ਆਹ ਵਾਲੇ ਬੂਟੇ ਤੇ ਦੇਖਦੀ ਆ, ਇੱਥੇ ਹੋਣਗੀਆਂ। ਉਹ ਚੜ ਗਈ ਬਿੱਲੀ, ਉਹ ਦੇਖੋ ਬੈਠੀ ਆ। ਜਸਨੀਤ ਕਹਿੰਦੀ ਉਹ ਮੰਮਾ ਕਾਲੀ ਬਿੱਲੀ ਆ ਗਈ, ਬਹੁਤ ਤੇਜ਼ ਬਿੱਲੀ ਆ, ਜੰਗਲੀ ਬਿੱਲੀ ਆ ਇਹ, ਬਹੁਤ ਚੈਂਟ ਆ। ਆਹ ਵਾਲੇ ਬੂਟੇ ਤੋਂ ਤੋੜਦੇ ਆ ਮਿਰਚਾਂ, ਸੀਗੀਆਂ ਲੱਗੀਆਂ ਹੋਈਆਂ। ਬਚ ਕੇ ਬਚ ਕੇ ਬਚ ਕੇ। ਤੁਸੀਂ ਕਿੱਥੇ ਚਲੇ ਗਏ ਸੀ?
ਆਓ ਬਸ ਫਿਰ ਗੇੜੇ ਤੂੰ ਕਹਿੰਦੀ ਵੀ ਬੰਦ ਬਾਹਰ ਫਿਰਦੇ ਨੇ।
ਹੁਣ ਸਾਰਿਆਂ ਨੂੰ ਗੇੜੇ ਦੇਣ ਦਾ ਇੰਨਾ ਲਾਹਾ
ਬਹੁਤ ਨੇ, ਲੈ ਮੈਂ ਚਾਨਣ ਕਰਕੇ ਦੇਵਾਂ ਤੈਨੂੰ।
ਹੈ।
ਮਿਰਚਾਂ ਤਾਂ ਬਹੁਤ।
ਆਹ ਤਾਂ ਬੂਟੇ ਤਾਂ ਡਿੱਗ ਪਏ।
ਕੋਈ ਨਹੀਂ, ਕਿਧਰੇ ਨਹੀਂ।
ਬਈ ਮੈਂ ਤਾਂ ਹਰੀ ਮਿਰਚ ਬਹੁਤ ਖਾਂਦੀ ਆ ਪਹਿਲਾਂ ਤੋਂ ਹੀ। ਕਹਿੰਦੇ ਹਰੀ ਮਿਰਚ ਨਾਲ ਨਾ ਨਿਗਾਹ ਨਹੀਂ ਘਟਦੀ ਹੈਗੀ, ਜਮਾ ਨਹੀਂ ਨਿਗਾਹ ਘਟਦੀ। ਮੇਰੀ ਨਿਗਾਹ ਘਟੀ ਵੀ ਨਹੀਂ ਹੈਗੀ। ਮੇਰਾ ਹੈ ਨਹੀਂ ਤੋੜਦੀ ਆ।
ਆ ਉਰੇ ਦੇਖ, ਆ ਬੂਟਿਆਂ ਤੋਂ ਤੋੜ ਲਈਆਂ ਥੱਲੇ। ਵਾਧੂ ਨਹੀਂ ਮਿਲ ਗਈਆਂ ਇੰਨੀਆਂ ਕਿ ਮੈਂ ਤੈਨੂੰ ਢੇਰ ਲਾ ਦੂੰ ਹਰੀਆਂ।
ਆ ਮਿਰਚਾਂ ਤਾਂ ਤਿੰਨ ਮਿਲੀਆਂ ਨੇ, ਤਿੰਨ ਮਿਰਚਾਂ ਮਿਲੀਆਂ ਨੇ।
ਮੈਂ ਮੈਂ ਹੁਣ ਦਿੰਨਾ ਤੈਨੂੰ ਢੇਰ ਲਾ ਮੇਰਾ ਮੈਂ ਲੈ ਮੇਰੇ ਤੇ ਮਾਰ ਕੈਮਰਾ, ਤੈਨੂੰ ਮਿਰਚਾਂ ਦੇ ਢੇਰ ਲਾ ਕੇ ਦੇਵਾਂ।
ਹਰੀ ਮਿਰਚ ਨਾਲ ਕਹਿੰਦੇ ਨਿਗਾਹ ਨਹੀਂ ਘਟਦੀ, ਪਰ ਮੇਰੀ ਨਿਗਾਹ ਲੈ ਕੈ
ਇਹ ਤੇ ਪੱਟੀ ਨਹੀਂ।
ਕਿੱਥੇ ਲੱਗੀ ਪਈ ਆ?
ਆਹਾ ਹਾਂ ਤੀ
ਦੇਖ ਲਓ ਤੁਸੀਂ ਤੋੜ ਕੇ, ਜਿਹੜੀ ਆ ਟੋਕਰੀਆਂ ਭਰਨੀਆਂ ਨੇ ਭਰ ਕੇ ਦਿਖਾ ਦਿਓ।
ਮਿਰਚਾਂ ਦੀ ਤਾਂ ਗੱਲ ਹੀ ਕੋਈ ਨਹੀਂ, ਇੰਨੀ ਮਿਰਚ ਹੈ ਨਾ ਉਰੇ ਲੱਗੀ ਹੋਈ।
ਹੈ ਨਹੀਂ, ਮੈਂ ਦੇਖ ਲਈ ਆ, ਕੋਈ ਮਿਰਚ ਨਹੀਂ। ਇਹਦਾ ਫੁੱਲਾਂ ਵਾਲਾ ਬੂਟਾ
ਆਹ ਤੀ, ਆਹ ਸੀ ਥੱਲੇ ਡਿੱਗ ਪਈਆਂ, ਆਹ ਤੀ, ਹਜ਼ਾਰਾਂ ਮਿਰਚ ਲੱਗੀ ਪਈ ਹੈ ਉਰੇ।
ਨੇਰੇ ਚ
ਹੈਂ,
ਦੇਖਾਂ, ਦਿਖਾਇਓ ਕਿੰਨੀਆਂ ਕੁ ਤੋੜਦੀ ਆ।
ਦਿਖਾਉਣਾ
ਬਸ ਤਿੰਨ ਮੇਰੇ ਕੋਲ ਹੈਗੀਆਂ ਨੇ, ਤੜਕੇ ਤੋੜ ਲਾਂਗੇ ਕੁਛ।
ਹਜ਼ਾਰਾਂ। ਲੈ ਫੜ ਓਏ, ਸਾਂਭ ਲੈ।
ਲਿਆਓ,
ਹਾਂ ਲੈ।
Thank you.
ਮੈਨੂੰ ਹਰੀ ਮਿਰਚ ਟੇਸਟ ਬਸ ਬਹੁਤ ਨੇ ਇੰਨੀਆਂ ਕੁ।
ਉਹ ਬੂਟੇ ਵੀ ਬਹੁਤ ਲੱਗੀਆਂ ਪਈਆਂ ਨੇ ਉਹਦੇ 'ਚ।
ਆ ਵੀ ਡਿੱਗ ਪਈ ਇੱਕ।
ਦਿਸਦਾ ਹੀ ਘੱਟ ਹੈ ਭਾਈ।
ਮੈਨੂੰ ਕਿਉਂ ਘੱਟ ਦਿਸਦਾ? ਤੁਹਾਨੂੰ ਘੱਟ ਦਿਸਦਾ। ਗੱਡੀ ਤਾਂ ਤੁਸੀਂ ਕਹਿੰਦੇ ਦੇਖੀ, ਮੈਨੂੰ ਨੇ ਵੀ ਘੱਟ ਦਿਸਦਾ। ਗੱਡੀ ਤਾਂ ਆਪ ਐਨਕ ਲਾ ਕੇ ਚਲਾਉਂਦੇ ਨੇ। ਗੱਡੀ 'ਚ ਇਹਨਾਂ ਦੀ ਪੱਕੀ ਐਨਕ ਰੱਖੀ ਹੁੰਦੀ ਆ ਤੇ ਕਹਿੰਦੇ ਨੇ ਮੈਨੂੰ ਪਤਾ ਨਹੀਂ ਲੱਗਦਾ ਰੋਡ ਤੇ।
ਆਹਾ ਹਾ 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 ਉਹ ਵੀ ਜ਼ਰੂਰੀ ਨੇ ਭਾਈ।
ਮੇਰੀ ਨਹੀਂ ਨਿਗਾਹ ਘੱਟ। ਇੱਕ ਵਾਰ ਮੇਰਾ ਸਿਰ ਜਾ ਨਾ ਇਹ ਦੁਖਣ ਜੇ ਲੱਗ ਗਿਆ ਸੀ ਤੇ ਡਾਕਟਰ ਕਹਿੰਦੇ ਵੀ ਨਿਗਾਹ ਨਾ ਘੱਟ ਹੋਵੇ ਵੀ ਥੋੜੇ ਜਿਵੇਂ, ਉਹ ਤਾਂ ਹੁਣ ਮਾਈਗ੍ਰੇਨ ਦੀ ਪ੍ਰੋਬਲਮ ਆ ਮੈਨੂੰ ਤੇ ਉਹਦੇ ਕਰਕੇ ਸੀ। ਪਰ ਜਦੋਂ ਨਿਗਾਹ ਟੈਸਟ ਕਰਾਈ, ਆਪਣੀ ਨਿਗਾਹ ਬਿਲਕੁਲ ਫੁੱਲ ਸੀਗੀ। ਤੇ ਹਰੀ ਮਿਰਚ ਖਾਣ ਨਾਲ ਕਦੇ ਵੀ ਨਿਗਾਹ ਨਹੀਂ ਘਟਦੀ ਹੈਗੀ, ਜੋ ਕਿ ਆਪਾਂ ਬਹੁਤ ਜ਼ਿਆਦਾ ਖਾਂਦੇ ਆ ਹਰੀ ਮਿਰਚ। ਲੱਸੀ ਲਾ ਦਿੰਦੇ ਆ ਫਰਿੱਜ 'ਚ। ਆਟਾ ਗੁੰਨ ਲਈਏ ਤੇ ਦਾਲ ਵੀ ਬਸ ਬਣੀ ਹੋਈ ਪਈ ਆ, ਵਧੀਆ ਜੀ ਫੁੱਲ ਗਈ, ਰਿੱਝ ਗਈ। ਹੁਣ ਇਹ 'ਚ ਥੋੜਾ ਜਿਹਾ ਪਾਣੀ ਘੱਟ ਆ, ਪਾਣੀ ਪਾ ਦਿੰਨੇ ਆ। ਸਿਮ ਸਿਮ ਤੇ ਬਣ ਗਈ। ਹੁਣ ਮੈਂ ਆਟਾ ਗੁੰਨ ਕੇ ਰੱਖ ਦਿੰਨੀ ਆ। ਜਿਹੜੇ ਕਹਿੰਦੇ ਹੁੰਦੇ ਨੇ ਪਤਲੀ ਪਤਲੀ ਮੂੰਗੀ ਮਸਰੀ ਦੀ ਦਾਲ ਆਪਾਂ ਬਣਾ ਲਈ। ਹੁਣ ਹਾਰੇ ਵਾਲਾ ਤਾਂ ਰੱਬ ਨੇ ਕਰਾਇਆ ਹੋਇਆ ਸਿਸਟਮ ਬੰਦ, ਤੇ ਚੁੱਲ੍ਹਾ ਬਾਲਣਾ ਹਾਰਾ ਤੇ ਉਹ ਕੰਮ ਸਾਰੇ ਬੰਦ ਜੇ ਹੋਏ ਪਏ ਨੇ, ਕਿਉਂਕਿ ਅੱਗ ਉੱਗ ਮਚਾਉਣੀ ਔਖੀ ਹੋ ਜਾਂਦੀ ਹੈ ਇਹੋ ਜਿਹੀ ਝੜੀ 'ਚ।
ਹੁਣ ਤਾਂ ਐਂ ਜਿਹੀ ਜੀ ਰੁੱਖੀ ਮਿੱਸੀ ਬਣਦੀ ਹੈ, ਬਣਾ ਕੇ ਖਾਣ ਦੀ ਗੱਲ ਹੈ, ਕਿਉਂ ਕੰਮ ਹੈ ਬਹੁਤ।
ਵੀ ਬਸ ਤਾਜ਼ੀ ਰੋਟੀ ਆਪਾਂ ਬਣਾ ਕੇ ਖਾ ਲੈਂਦੇ ਆ। ਤੇ ਹੁਣ ਗੁੰਨ ਲੈਂਦੇ ਆ ਆਟਾ, ਫਿਰ ਮੇਰੇ ਇਧਰੋਂ ਸਾਰੇ ਕੰਮ ਉਹ ਹੋ ਜਾਣਗੇ। ਬਸ ਦੁੱਧ ਤੇ ਥੋੜੀ ਜਿਹੀ ਮਲਾਈ ਆਜੂ, ਬਸ ਰੋਟੀ ਤੋਂ ਬਾਅਦ ਆਪਾਂ ਦੁੱਧ ਸਾਂਭਾਂਗੇ। ਆਪਾਂ ਨਹੀਂ, ਮੈਂ ਫਿਰ ਮੈਨੂੰ ਕਹਿੰਦੇ ਹੁੰਦੇ ਨੇ ਤੂੰ ਵੀਡੀਓ 'ਚ ਆਏ ਕਹਿਨੀ ਆ। ਮੈਨੂੰ ਮੇਰੇ ਸਬਸਕ੍ਰਾਈਬਰ ਤਾਂ ਨਹੀਂ ਟੋਕਦੇ, ਪਰ ਕਰਦੇ ਮੈਨੂੰ ਆਦਤ ਆ ਇਹ ਚੀਜ਼ ਕਹਿਣ ਦੀ। ਰਵਨੀਤ ਤੇ ਰਵਨੀਤ ਦੇ ਪਾਪਾ ਇੰਨਾ ਹੱਸਦੇ ਨੇ, ਕਹਿਣਗੇ ਕਹੂਗੀ ਆਪਾਂ ਆਪਾਂ। ਮੈਨੂੰ ਆਦਤ ਹੀ ਆ ਇਹ ਗੱਲ ਹਨਾ, ਮੈਂ ਸਿੱਧਾ ਜਿਹਾ ਨਹੀਂ ਕਹਿ ਸਕਦੀ ਹੁੰਦੀ ਵੀ ਸਾਡਾ ਜਾਂ ਆਹ ਚੀਜ਼ ਹੈ। ਮੈਂ ਕਹਿੰਦੀ ਹੁੰਦੀ ਆ ਆਪਣੇ ਆਪਣੇ, ਮੈਨੂੰ ਘਰੇ ਆਦਤ ਆ ਤੇ ਉਹੀ ਫਿਰ ਮੈਂ ਤਾਂ ਵੀਡੀਓ 'ਚ ਬੋਲਿਆ ਜਾਂਦਾ ਤੇ ਮੈਂ ਜ਼ਿਆਦਾ ਹੱਸਣ ਲੱਗ ਜਾਂਦੇ ਨੇ। ਤੇ ਰਵਨੀਤ ਵੀ ਕਹੂ, ਇਹਦੇ ਪਾਪਾ ਵੀ ਕਹਿਣਗੇ, ਕਹੂਗੀ ਆਪਣੇ ਆਪਾਂ ਆਪਾਂ ਕਹਿੰਦੇ ਤੇਰੇ ਨਾਲ ਸਾਰੇ ਕੰਮ YouTube family ਤੇਰੇ ਨਾਲ ਕੰਮ ਕਰਾਉਣ ਆਉਂਦੀ ਆ। ਤੇ ਮੈਂ ਕਿਹਾ ਵੀ ਮੇਰੀ ਹੈਬਿਟ ਆ ਤੇ ਮੈਥੋਂ ਕਿਹਾ ਜਾਂਦਾ ਛੋਟੇ ਹੁੰਦੇ ਤੋਂ। ਤੇ ਕਿਉਂਕਿ ਸਾਨੂੰ ਛੋਟੇ ਹੁੰਦਿਆਂ ਨੂੰ ਮੇਰੀ ਮੰਮੀ ਹੁਣੀਆਂ, ਮਾਸੀ ਹੁਣੀਆਂ ਇਹ ਗੱਲ ਕਹਿ ਨਹੀਂ ਸੀ ਦਿੰਦੀਆਂ ਵੀ ਸਾਡੇ ਤੁਹਾਡੇ ਕਹਿੰਦੇ ਐ ਨਹੀਂ ਬੋਲਣਾ ਹੈਗਾ, ਵੀ ਐ ਬੋਲਣਾ ਵੀ ਆਪਣੇ। ਤੇ ਤਾਂ ਕਰਕੇ ਹਨਾ ਆਪਾਂ ਬੋਲ ਦਿੰਦੇ ਆ ਆਪਣੇ, ਹੋਰ ਕੋਈ ਗੱਲ ਨਹੀਂ। ਤੇ ਅੱਜ ਦੇ ਜਿਹੜੇ ਕੰਮ ਧੰਦੇ ਨੇ ਸ਼ਾਮ ਦੇ, ਆਪਾਂ ਮੀਂਹ ਕਣੀ ਦੀ ਜਿਹੜੀ ਰੁਟੀਨ ਆ ਆਪਣੀ ਹਨਾ ਆਮ ਪਿੰਡਾਂ ਦੇ ਵਿੱਚ, ਤੇ ਹੁਣ ਆਮ ਘਰਾਂ ਦੇ ਵਿੱਚ ਤਾਂ ਆਹੀ ਰੁਟੀਨ ਹੁੰਦੀ ਆ। ਕੀ ਕਰੀਏ ਹਨਾ, ਮੀਂਹ ਨੇ ਬੁਰਾ ਹਾਲ ਕਰਿਆ ਪਿਆ, ਕੰਧਾਂ ਡਿੱਗ ਪਿਆ, ਕਿਸੇ ਦੇ ਘਰਾਂ 'ਚ ਤਰੇੜਾਂ ਆ ਗਿਆ। ਵਾਹਿਗੁਰੂ ਸੁੱਖ ਰੱਖੇ, ਜਾਨੀ ਬਹੁਤ ਮਨ ਖਰਾਬ ਨੇ, ਬਹੁਤ ਜ਼ਿਆਦਾ ਜ਼ਿਆਦਾ ਨੁਕਸਾਨ ਹੋਈ ਜਾਂਦੇ ਨੇ। ਤੇ ਕਹਿੰਦੇ ਆ ਵੀ ਜਾਨੀ ਮਾਲੀ ਨਾ ਨੁਕਸਾਨ ਤੋਂ ਬਚਤ ਰਹੇ, ਚਲੋ ਇਹ ਤਾਂ ਹਨਾ ਹੋ ਜਾਂਦਾ ਤੇ ਚੱਲ ਲੈਂਦਾ ਬੰਦਾ ਇੰਨਾ ਕੁ ਤਾਂ, ਤੇ ਵੀ ਬਸ ਕੋਈ ਵੱਡੇ ਨੁਕਸਾਨਾਂ ਤੋਂ ਜਿਹੜੀ ਬਚਤ ਰਹੇ। ਮੈਂ ਆਟਾ ਵੀ ਜ਼ਿਆਦਾ ਹੀ ਲੱਗਦਾ ਗੁੰਨ ਲਿਆ। ਤੇ ਇਹਦੇ ਨਾਲ ਹੀ ਜਿਹੜੀ ਆਪਾਂ ਅੱਜ ਵਾਲੀ ਵੀਡੀਓ the and ਕਰ ਦਿੰਨੇ ਆ ਜੀ। ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਵਾਹਿਗੁਰੂ ਸੁੱਖ ਰੱਖੇ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।